ਸਤਿ ਸ਼੍ਰੀ ਅਕਾਲ ਜੀ। ਹਾਂ, ਅੱਜ ਹੈ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਤੇ ਦੇਸ਼ ਦੇ ਵਿੱਚ ਸਰ੍ਹੋਂ ਦੇ ਕੀ ਭਾਅ ਰਹੇ ਨੇ ਮੰਡੀਆਂ ਦੇ ਵਿੱਚ, ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਗੱਲ ਕਰਦੇ ਹਾਂ ਅਜਮੇਰ ਦੇ ਬੀਵਾਰ ਦੀ, ਜਿੱਥੇ ਸਰ੍ਹੋਂ ਦਾ ਭਾਅ ਪੰਜ ਹਜ਼ਾਰ ਰੁਪਏ ਪ੍ਰਤੀ ਕੁਇੰਟਲ। ਵਿਜੇ ਨਗਰ ਦੇ ਵਿੱਚ ਸਰ੍ਹੋਂ ਦਾ ਭਾਅ ਰਿਹਾ ਜੀ ਅਠਤਾਲੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ। ਜੈਪੁਰ ਬਾਸੀ ਦੇ ਵਿੱਚ ਭਾਅ ਰਿਹਾ ਚੁਰੰਜਾ ਸੌ ਰੁਪਏ ਪ੍ਰਤੀ ਕੁਇੰਟਲ। ਤੇ ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਜੋਧਪੁਰ ਦੀ, ਤਾਂ ਇੱਥੇ ਸਰ੍ਹੋਂ ਦਾ ਭਾਅ ਰਿਹਾ ਸੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ। ਕੋਟਾ ਦੀ ਗੱਲ ਕਰ ਲੈਂਦੇ ਹਾਂ। ਕੋਟਾ ਮੰਡੀ ਦੇ ਵਿੱਚ ਸਰ੍ਹੋਂ ਦਾ ਭਾਅ ਰਿਹਾ ਤਰਵੰਜਾ ਸੌ ਛਿਹੱਤਰ ਰੁਪਏ ਤੇ ਲਾਇਸੋਟ ਦੇ ਵਿੱਚ ਸਰ੍ਹੋਂ ਦਾ ਭਾਅ ਚੁਰੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਮਾਲਪੁਰਾ ਦੇ ਵਿੱਚ ਸਰ੍ਹੋਂ ਦਾ ਭਾਅ ਰਿਹਾ ਚੁਰੰਜਾ ਸੌ ਚਾਲੀ ਤੇ ਇਲਾਹਾਬਾਦ ਦੇ ਵਿੱਚ ਸਰ੍ਹੋਂ ਦਾ ਭਾਅ ਰਿਹਾ ਪਚਵੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ। ਚਾਰਾ ਦੇ ਵਿੱਚ ਸਰ੍ਹੋਂ ਦਾ ਭਾਅ ਰਿਹਾ ਚੁਰੰਜਾ ਸੌ ਪੰਜਾਹ ਤੇ ਗਾਜ਼ੀਆਬਾਦ ਵਿੱਚ ਸਰ੍ਹੋਂ ਦਾ ਭਾਅ ਰਿਹਾ ਪਚਵੰਜਾ ਸੌ ਤੀਹ ਰੁਪਏ ਪ੍ਰਤੀ ਕੁਇੰਟਲ। ਲਖੀਮਪੁਰ ਦੇ ਵਿੱਚ ਸਰ੍ਹੋਂ ਦਾ ਭਾਅ ਰਿਹਾ ਚੁਰੰਜਾ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ। ਤੇ ਇਸੇ ਤਰ੍ਹਾਂ ਹੀ ਗੱਲ ਕਰੀਏ ਜੌਨਾਪੁਰ ਦੀ, ਤਾਂ ਇੱਥੇ ਸਰ੍ਹੋਂ ਦਾ ਭਾਅ ਰਿਹਾ ਛਪੰਜਾ ਸੌ ਪੈਂਤੀ ਰੁਪਏ ਪ੍ਰਤੀ ਕੁਇੰਟਲ। ਬੰਕੌਰਾ ਦੇ ਵਿੱਚ, ਬੰਕੌਰਾ ਸਦਰ ਦੇ ਵਿੱਚ ਜਿਹੜਾ ਭਾਅ ਰਿਹਾ ਛਪੰਜਾ ਸੌ ਰੁਪਏ ਪ੍ਰਤੀ ਕੁਇੰਟਲ ਤੇ ਦੁਰਗਾਪੁਰ ਦੇ ਵਿੱਚ ਭਾਅ ਰਿਹਾ ਛਿਆਹਠ ਸੌ ਰੁਪਏ ਪ੍ਰਤੀ ਕੁਇੰਟਲ। ਤੇ ਇਸੇ ਤਰ੍ਹਾਂ ਹੀ ਗੱਲ ਕਰ ਲੈਂਦੇ ਹਾਂ ਰਾਮ ਪੁਰੋਹਿਤ ਦੀ, ਜਿੱਥੇ ਸਰ੍ਹੋਂ ਦਾ ਭਾਅ ਰਿਹਾ ਚੁਰੰਜਾ ਸੌ ਰੁਪਏ ਪ੍ਰਤੀ ਕੁਇੰਟਲ। ਤਾਂ ਦੋਸਤੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਇਹ ਜਾਣਕਾਰੀ ਹੋਰਨਾਂ ਕਿਸਾਨ ਦੋਸਤਾਂ ਦੇ ਨਾਲ ਵੀ ਜਿਹੜੀ ਸਾਂਝੀ ਕੀਤੀ ਜਾ ਸਕੇ।